ਮੋਹਾਲੀ ਜ਼ਿਲ੍ਹੇ ਦੇ ਮਾਜਰੀ ਬਲਾਕ ਦੇ ਨਜ਼ਦੀਕ ਇਹ ਇੱਕ ਬਹੁਤ ਹੀ ਸੋਹਣਾ ਅਤੇ ਖੂਬਸੂਰਤ ਪਿੰਡ ਹੈ, ਜੋ ਪੁਰਾਣੀ ਯਾਦਾਂ ਨੂੰ ਸਮੋਏ ਹੋਏ ਹੈ। ਤਾਂ ਮੋਹਾਲੀ ਜ਼ਿਲ੍ਹੇ ਵਾਲਿਓ, ਭਲਾ ਪਛਾਣ ਕੇ ਦੱਸਿਓ, ਇਹ ਕਿਹੜਾ ਪਿੰਡ ਹੈ ਜਿਸ ਦੀਆਂ ਇਹ ਖੂਬਸੂਰਤ ਗਲੀਆਂ ਅਤੇ ਖੂਬਸੂਰਤ ਨਜ਼ਾਰਾ ਇਸ ਵੀਡੀਓ ਦੇ ਵਿੱਚ ਅਸੀਂ ਆਪਣੇ ਕੈਮਰੇ ਦੇ ਵਿੱਚ ਕੈਦ ਕੀਤਾ ਹੈ। ਅਤੇ ਇਸ ਪਿੰਡ ਦੀਆਂ ਇਹ ਗਲੀਆਂ ਬੜੀਆਂ ਹੀ ਮਨਮੋਹਕ ਹਨ ਅਤੇ ਮਨ ਮੋਹ ਲੈਂਦੀਆਂ ਹਨ। ਬੜਾ ਹੀ ਖੂਬਸੂਰਤ ਨਜ਼ਾਰਾ ਪੇਸ਼ ਕਰਦਾ ਹੈ ਅਤੇ ਅੱਖਾਂ ਨੂੰ ਬੜੀ ਹੀ ਸੰਤੁਸ਼ਟੀ ਮਿਲਦੀ ਹੈ। ਚੰਡੀਗੜ੍ਹ ਤੋਂ ਲਗਭਗ 20 ਕਿਲੋਮੀਟਰ ਦੀ ਦੂਰੀ ਦੇ ਉੱਪਰ ਇਹ ਪਿੰਡ ਮੌਜੂਦ ਹੈ ਅਤੇ ਬਹੁਤ ਹੀ ਸੰਘਣੀ ਅਤੇ ਵੱਡੀ ਆਬਾਦੀ ਵਾਲਾ ਇਹ ਇਲਾਕੇ ਦਾ ਇੱਕ ਵੱਡਾ ਪਿੰਡ ਹੈ।